ਵਾਹਿਗੁਰੂ, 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 ਵਾਹਿਗੁਰੂ। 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 ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ।
ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ 'ਚ ਇੱਕ ਬਹੁਤ ਜ਼ਰੂਰੀ ਬੇਨਤੀ ਕਰਨੀ ਸੀ। ਬਜਵਾੜਾ ਸ਼ਹਿਰ ਮੈਂ ਕਹਿੰਦਾ ਬਹੁਤ ਭਾਗਾਂ ਭਰਿਆ ਵਾ, ਜੋ ਇੱਥੇ ਮਾਤਾ ਸੁੰਦਰ ਕੌਰ ਜੀ ਨੇ ਜਨਮ ਲਿਆ। ਆਪ ਸਮੂਹ ਸੰਗਤ ਨੂੰ ਸ਼ਾਇਦ ਪਤਾ ਵੀ ਹੋਵੇ, ਕਈਆਂ ਨੂੰ ਪਤਾ ਵੀ ਹੋਣਾ, ਕਈਆਂ ਨੂੰ ਨਹੀਂ ਵੀ ਪਤਾ। ਗੁਰੂ ਗੋਬਿੰਦ ਸਿੰਘ ਜੀ ਦੇ ਬਾਬਾ ਜੀ ਦੂਜੇ ਘਰ ਵਾਈਫ ਸੀਗੇ ਨਾ? ਹਾਂਜੀ। ਦੂਸਰੇ ਵਾਈਫ ਸੀਗੇ। ਬਾਬਾ ਜਿਹੜੇ ਅਜੀਤ ਸਿੰਘ ਜੀ ਆ, ਉਹ ਇਹਨਾਂ ਦੇ ਬੇਟਾ ਜੀ ਆ ਇਹਨਾਂ ਦੇ, ਬਾਬਾ ਅਜੀਤ ਸਿੰਘ ਜੀ। ਸੋ ਆਪ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਹੁਸ਼ਿਆਰਪੁਰ ਸ਼ਹਿਰ ਬਹੁਤ ਭਾਗਾਂ ਵਾਲਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਥੇ ਸਹੁਰੇ ਆ। ਕਿੱਡੀ ਵੱਡੀ ਗੱਲ ਆ ਯਾਰ ਵੀ ਕਿੱਡੇ ਵੱਡੇ ਮਹਾਂਪੁਰਸ਼ ਪਰਮਾਤਮਾ ਦੇ ਸਹੁਰੇ ਸਾਡੇ ਬਜਵਾੜੇ 'ਚ ਆ। ਸੋ ਆਪ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਬਹੁਤ ਇਤਿਹਾਸਿਕ ਗੁਰਦੁਆਰਾ ਹੈਗਾ ਬਜਵਾੜਾ ਕਲਾਂ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ। ਸੋ ਆਪਾਂ ਬਹੁਤ ਇੱਧਰ ਉੱਧਰ ਘੁੰਮਦੇ ਆ, ਬੜੀ ਦੂਰ ਦੂਰ ਤੱਕ ਜਾ ਕੇ ਮੱਥੇ ਟੇਕਦੇ ਆ। ਤੋ ਤੁਹਾਡੇ ਘਰ 'ਚ ਗੰਗਾ ਚੱਲਦੀ ਵੀ ਇੱਥੇ। ਤੋ ਜ਼ਰੂਰ ਇੱਕ ਵਾਰੀ ਦਰਸ਼ਨ ਕਰਕੇ ਜਾਇਓ। ਤੋ ਮੈਂ ਬਾਬਾ ਜੀ, ਬਾਬਾ ਜਿੰਦਾ ਸ਼ਹੀਦ ਨਿਹਾਲ ਸਿੰਘ ਜੀ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਸੋਹਣਾ ਗੁਰਦੁਆਰਾ ਬਣਾਇਆ, ਬਾਬਾ ਜੀ ਹਰੀਆਂ ਵੇਲਾਂ ਤੋਂ ਨੇ। ਤੇ ਉੱਥੇ ਆਪਣੇ ਪਰਮਿੰਦਰ ਸਿੰਘ ਖਾਲਸਾ ਜੀ, ਮੇਰੇ ਵੱਡੇ ਵੀਰ ਜੀ ਨੇ, ਬਹੁਤ ਪੁਰਾਣੇ ਸਮੇਂ ਤੋਂ ਉੱਥੇ ਸੇਵਾ ਨਿਭਾ ਰਹੇ ਆ।
ਸੋ ਆਪ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਇੱਕ ਵਾਰ ਪਲੀਜ਼ ਜ਼ਰੂਰ ਦਰਸ਼ਨ ਕਰਕੇ ਜਾਇਓ। ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਔਰ ਬੜੀ ਖੁਸ਼ੀ ਹੁੰਦੀ ਆ ਵੀ ਸਾਡੇ ਸ਼ਹਿਰ ਦੇ ਵਿੱਚ ਯਾਰ, ਅਸੀਂ ਤਾਂ, ਮੈਂ ਕਹਿੰਦਾ ਅਸੀਂ ਤਾਂ ਤਰ ਗਏ ਹਾਂ ਯਾਰ, ਵੀ ਸਾਡੇ ਇੱਥੇ ਬਾਬਾ ਜੀ ਦੇ ਸਹੁਰੇ ਆ, ਕਿੱਡੀ ਵੱਡੀ ਗੱਲ ਆ ਯਾਰ ਇਹ। ਸੋ ਪਲੀਜ਼ ਜ਼ਰੂਰ ਦਰਸ਼ਨ ਕਰਕੇ ਜਾਇਓ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।